ਕਰੇਲਿਆਂ ਦੀ ਸਬਜ਼ੀ ਤਾਂ ਆਪਾਂ ਬਹੁਤ ਵਾਰ ਖਾਧੀ ਹੋਵੇਗੀ, ਪਰ ਜਿਸ ਤਰੀਕੇ ਦੇ ਨਾਲ ਅੱਜ ਮੈਂ ਕਰੇਲੇ ਤਿਆਰ ਕਰਾਂਗੀ, ਇਹ ਬਿਲਕੁਲ ਤੁਸੀਂ ਸ਼ੂਗਰ ਦੇ ਮਰੀਜ਼ ਨੂੰ ਵੀ ਦੇ ਸਕਦੇ ਹੋ, ਬਹੁਤ ਹੀ ਜ਼ਿਆਦਾ ਉਸ ਦੇ ਲਈ ਲਾਭਕਾਰੀ ਹੋਣਗੇ। ਇਹ ਆਪਾਂ ਕਿਸ ਤਰ੍ਹਾਂ ਬਣਾਵਾਂਗੇ, ਇਹ ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖ ਹੀ ਲੈਣਾ ਹੈ। ਬਿਲਕੁਲ ਵੀਡੀਓ ਨੂੰ ਸਕਿਪ ਨਾ ਕਰਿਓ। ਬਹੁਤ ਹੀ ਆਸਾਨ ਤਰੀਕਾ ਹੈ, ਪਰ ਬਹੁਤ ਹੀ ਜ਼ਿਆਦਾ ਹੈਲਦੀ ਬਣ ਕੇ ਤਿਆਰ ਹੋਣਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਹੁਣ ਆਪਾਂ ਕਰੇਲੇ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਕਰੇਲੇ ਲਵਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ, ਕਿਉਂਕਿ ਕਰੇਲਿਆਂ ਦੇ ਵਿੱਚ ਆਮ ਹੀ ਥੋੜੀ ਬਾਲੀ ਮਿੱਟੀ ਹੁੰਦੀ ਹੈ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਸੁਕਾ ਲਵਾਂਗੇ। ਸਭ ਤੋਂ ਪਹਿਲਾਂ ਹੁਣ ਆਪਾਂ ਕਰੇਲਿਆਂ ਨੂੰ ਛਿੱਲ ਲਵਾਂਗੇ। ਇਸ ਦੇ ਲਈ ਤੁਸੀਂ ਇਸ ਤਰ੍ਹਾਂ ਆਲੂ ਛਿੱਲਣੀ ਵੀ ਲੈ ਸਕਦੇ ਹੋ ਜਾਂ ਕਰਦ ਵੀ ਲੈ ਸਕਦੇ ਹੋ, ਪਰ ਇਸ ਨੂੰ ਮੈਂ ਚਮਚੇ ਦੇ ਨਾਲ ਛਿੱਲਾਂਗੀ, ਕਿਉਂਕਿ ਇਸ ਦੀਆਂ ਆਪਾਂ ਜਿਹੜੀਆਂ ਛਿੱਲੜਾਂ ਹਨ ਉਹ ਵੀ ਯੂਜ਼ ਕਰਨੀਆਂ ਹਨ। ਤੇ ਇਹ ਜੇ ਆਪਾਂ ਚਮਚੇ ਦੇ ਨਾਲ ਛਿੱਲਾਂਗੇ ਤੇ ਇਸ ਬਹੁਤ ਹੀ ਬਰੀਕ ਛਿੱਲ ਉਤਰੇਗੀ। ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਜਿਹੜੀ ਆਪਾਂ ਚਮਚੇ ਦੇ ਨਾਲ ਜਦੋਂ ਛਿੱਲਦੇ ਹਾਂ ਕਰੇਲਿਆਂ ਨੂੰ, ਤੇ ਇਹ ਛਿੱਲੜ ਦੇਖੋ ਬਹੁਤ ਹੀ ਬਰੀਕ ਹੈ ਤੇ ਇਸ ਨੂੰ ਪਕਾਉਣਾ ਬਹੁਤ ਹੀ ਜ਼ਿਆਦਾ ਆਸਾਨ ਹੋਵੇਗਾ। ਤੇ ਹੁਣ ਤੁਹਾਨੂੰ ਮੈਂ ਇਸ ਤਰ੍ਹਾਂ ਆਲੂ ਛਿੱਲਣੀ ਦੇ ਨਾਲ ਵੀ ਛਿੱਲ ਕੇ ਦਿਖਾਉਂਦੀ ਹਾਂ। ਦੇਖੋ, ਜਦੋਂ ਆਪਾਂ ਇਹਦੇ ਨਾਲ ਛਿੱਲਦੇ ਹਾਂ, ਆਸਾਨ ਤੇ ਬਹੁਤ ਹੈ ਇਸ ਛਿੱਲਣਾ ਤੇ, ਪਰ ਇਸ ਦੀਆਂ ਛਿੱਲੜਾਂ ਜਿਹੜੀਆਂ ਹਨ ਥੋੜ੍ਹੀਆਂ ਮੋਟੀਆਂ ਤੇ ਲੰਬੀਆਂ ਲੰਬੀਆਂ ਉਤਰਦੀਆਂ ਹਨ, ਜਿਨ੍ਹਾਂ ਨੂੰ ਪਕਾਉਣਾ ਬਹੁਤ ਹੀ ਮੁਸ਼ਕਲ ਹੁੰਦਾ ਹੈ। ਇਸ ਤਰ੍ਹਾਂ ਆਪਾਂ ਸਾਰੇ ਕਰੇਲੇ ਜਿਹੜੇ ਉਹ ਛਿੱਲ ਲਵਾਂਗੇ। ਇਹ ਦੇਖੋ, ਇੱਥੇ ਆਪਾਂ ਸਾਰੇ ਕਰੇਲੇ ਛਿੱਲ ਲਏ ਹਨ ਤੇ ਇਹਨਾਂ ਨੂੰ ਮੈਂ ਹੁਣ ਇੱਕ ਵਾਰੀ ਫਿਰ ਵਾਸ਼ ਕਰ ਲਵਾਂਗੀ ਤੇ ਸੁੱਕੇ ਕੱਪੜੇ ਦੇ ਨਾਲ ਸਾਫ਼ ਕਰ ਲਵਾਂਗੀ। ਕਰੇਲੇ ਆਪਾਂ ਬਹੁਤ ਹੀ ਵਧੀਆ ਤਰ੍ਹਾਂ ਵਾਸ਼ ਕੀਤੇ ਸਨ। ਹੁਣ ਇਹਨਾਂ ਦੀਆਂ ਜਿਹੜੀਆਂ ਛਿੱਲੜਾਂ ਹਨ ਉਹਨਾਂ ਨੂੰ ਧੋਣ ਦੀ ਕੋਈ ਲੋੜ ਨਹੀਂ ਹੈ। ਇਹਨਾਂ ਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਇਹਨਾਂ ਦਾ ਥੋੜਾ ਜਿਹਾ ਰਸਾ ਕੱਢ ਲਵਾਂਗੇ ਤਾਂ ਕਿ ਸਬਜ਼ੀ ਬਣਾਉਣ ਦੇ ਵਿੱਚ ਆਸਾਨੀ ਹੋਵੇ। ਬਹੁਤ ਜ਼ਿਆਦਾ ਜੂਸ ਨਹੀਂ ਕੱਢਣਾ, ਬਸ ਜਸਟ ਥੋੜਾ ਜਿਹਾ ਹਲਕੇ ਹੱਥਾਂ ਦੇ ਨਾਲ ਨੱਪ ਕੇ ਇਹਨਾਂ ਦਾ ਜਿਹੜਾ ਐਕਸਟਰਾ ਪਾਣੀ ਹੈ ਉਹ ਆਪਾਂ ਕੱਢ ਲਵਾਂਗੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਕਰੇਲੇ ਦਾ ਜੂਸ ਜਿਹੜਾ ਨਿਕਲਿਆ ਹੈ। ਜਿਹੜਾ ਸ਼ੂਗਰ ਵਾਲਾ ਮਰੀਜ਼ ਹੈ ਉਹ ਇਸ ਨੂੰ ਪੀ ਸਕਦਾ ਹੈ। ਥੋੜਾ ਜਿਹਾ ਕਾਲਾ ਨਮਕ ਐਡ ਕਰ ਲਓ, ਥੋੜਾ ਤੁਸੀਂ ਨਿੰਬੂ ਵੀ ਨਿਚੋੜ ਸਕਦੇ ਹੋ ਤੇ ਇਸ ਨੂੰ ਪੀ ਸਕਦੇ ਹੋ। ਹੁਣ ਇੱਥੇ ਆਪਾਂ ਲਵਾਂਗੇ ਤਿੰਨ ਪਿਆਜ਼ ਤੇ ਉਹਨਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ। ਤੁਸੀਂ ਚੌਪਰ ਦੇ ਵਿੱਚ ਪਾ ਕੇ ਚੌਪ ਵੀ ਕਰ ਸਕਦੇ ਹੋ। ਨਾਲ ਹੀ ਇੱਥੇ ਆਪਾਂ ਛਿੱਲੜਾਂ ਲਈਆਂ ਹਨ ਤੇ ਹੁਣ ਇਹਨਾਂ ਨੂੰ ਆਪਾਂ ਇੱਕ ਸਾਈਡ ਤੇ ਰੱਖ ਲੈਂਦੇ ਹਾਂ ਤੇ ਇੱਥੇ ਜਿਹੜੇ ਕਰੇਲੇ ਹਨ ਉਹ ਵੀ ਆਪਣੇ ਬਿਲਕੁਲ ਸੁੱਕ ਚੁੱਕੇ ਹਨ। ਹੁਣ ਇਹਨਾਂ ਦੇ ਵਿੱਚ ਆਪਾਂ ਕੱਟ ਲਗਾ ਲਵਾਂਗੇ। ਜਿਹੜੇ ਇਹਨਾਂ ਦੇ ਵਿੱਚ ਕੁਝ ਬੀ ਪੱਕੇ ਹੋਣਗੇ ਉਹਨਾਂ ਨੂੰ ਆਪਾਂ ਕੱਢ ਦਵਾਂਗੇ। ਆਪਾਂ ਇਸ ਤਰ੍ਹਾਂ ਦੇਖੋ ਤੁਸੀਂ, ਇਹਦੇ ਵਿੱਚ ਥੋੜੇ ਜਿਹੇ ਪੱਕੇ ਬੀਜ ਹਨ ਤੇ ਇਹਨਾਂ ਨੂੰ ਆਪਾਂ ਹੁਣ ਕੱਢ ਲੈਂਦੇ ਹਾਂ ਤੇ ਸਾਰੇ ਆਪਾਂ ਜਿਹੜੇ ਕਰੇਲੇ ਹਨ ਉਹਨਾਂ ਦੇ ਵਿੱਚ ਕੱਟ ਲਗਾ ਲੈਣੇ ਹਨ। ਇਹ ਦੇਖੋ, ਇਸ ਦੇ ਵਿੱਚ ਕੋਈ ਵੀ ਬੀਜ ਪੱਕਾ ਨਹੀਂ ਹੈ। ਇਸ ਨੂੰ ਆਪਾਂ ਇਸੇ ਤਰ੍ਹਾਂ ਹੀ ਰੱਖ ਲਵਾਂਗੇ।
ਮੈਂ ਇੱਥੇ ਕਰੇਲਿਆਂ ਨੂੰ ਕੋਈ ਵੀ ਨਮਕ ਲਗਾ ਕੇ ਕੁਛ ਚਿਰ ਨਹੀਂ ਰੱਖਿਆ, ਜਸਟ ਆਪਾਂ ਇਸ ਨੂੰ ਵਾਸ਼ ਕੀਤਾ, ਸੁਕਾਇਆ ਤੇ ਆਪਾਂ ਇਸ ਦੀ ਸਬਜ਼ੀ ਬਣਾਉਣੀ ਸਟਾਰਟ ਕਰ ਦਿੱਤੀ। ਇਹਨਾਂ ਨੂੰ ਕੋਈ ਵੀ ਸੁਕਾਉਣ ਦੀ ਲੋੜ ਨਹੀਂ ਹੈ, ਨਾ ਹੀ ਇਹ ਕੜਵੇ ਬਣਨਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਕੜਾਈ ਦੇ ਵਿੱਚ ਆਪਾਂ ਤੇਲ ਪਹਿਲਾਂ ਹੀ ਗਰਮ ਕਰਨ ਲਈ ਰੱਖ ਲਿਆ ਸੀ। ਜਦੋਂ ਤੇਲ ਗਰਮ ਹੋ ਜਾਵੇ ਤਾਂ ਆਪਾਂ ਕਰੇਲਿਆਂ ਨੂੰ ਥੋੜਾ ਫਰਾਈ ਕਰ ਲਵਾਂਗੇ। ਇਹਨਾਂ ਨੂੰ ਆਪਾਂ ਬਹੁਤ ਜ਼ਿਆਦਾ ਨਾ ਸਾੜਨਾ ਹੈ ਤੇ ਨਾ ਹੀ ਆਪਾਂ ਕੱਚਾ ਰੱਖਣਾ ਹੈ। ਬਾਕੀ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਕਰ ਸਕਦੇ ਹੋ। ਕਈ ਬਹੁਤ ਜ਼ਿਆਦਾ ਰੜੇ ਖਾਂਦੇ ਹਨ ਕਰੇਲੇ ਤੇ ਕਈ ਥੋੜਾ ਕੱਚੇ ਪਸੰਦ ਕਰਦੇ ਹਨ, ਤੁਸੀਂ ਉਸ ਹਿਸਾਬ ਨਾਲ ਇਹਨਾਂ ਨੂੰ ਪਕਾ ਸਕਦੇ ਹੋ। ਹੁਣ ਇਸ ਦੇ ਵਿੱਚ ਜਿੰਨੇ ਕਰੇਲੇ ਪੈਣਗੇ ਉਨੇ ਆਪਾਂ ਇਸ ਦੇ ਵਿੱਚ ਪਾ ਲਵਾਂਗੇ ਤੇ ਇਹਨਾਂ ਨੂੰ ਆਪਾਂ ਹਲਕੇ ਸੇਕ ਦੇ ਉੱਪਰ ਪੱਕਣ ਦੇਵਾਂਗੇ। ਬਹੁਤ ਜ਼ਿਆਦਾ ਹਾਈ ਫਲੇਮ ਨਹੀਂ ਕਰਾਂਗੇ, ਨਹੀਂ ਤਾਂ ਇਹ ਸੜ ਜਾਣਗੇ। ਜਿੰਨੀ ਦੇਰ ਇਹ ਪੱਕ ਰਹੇ ਹਨ, ਦੂਸਰੀ ਸਾਈਡ ਤੇ ਆਪਾਂ ਮਸਾਲਾ ਤਿਆਰ ਕਰਦੇ ਹਾਂ। ਦੂਸਰੀ ਕੜਾਈ ਦੇ ਵਿੱਚ ਆਪਾਂ ਸਰਸੋਂ ਦਾ ਤੇਲ ਪਾਵਾਂਗੇ। ਸਰਸੋਂ ਦੇ ਤੇਲ ਦੇ ਵਿੱਚ ਇਹ ਸਬਜ਼ੀਆਂ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀਆਂ ਹਨ। ਤੇਲ ਆਪਣਾ ਗਰਮ ਹੋ ਚੁੱਕਾ ਹੈ। ਇੱਕ ਚਮਚ ਇਸ ਦੇ ਵਿੱਚ ਆਪਾਂ ਜੀਰਾ ਐਡ ਕਰਾਂਗੇ ਤੇ ਇੱਕ ਹੀ ਚਮਚ ਇਸ ਦੇ ਵਿੱਚ ਮੈਂ ਅਦਰਕ ਦਾ ਪੇਸਟ ਐਡ ਕਰਾਂਗੀ ਤੇ ਨਾਲ ਹੀ ਹੁਣ ਇਸ ਦੇ ਵਿੱਚ ਇੱਕ ਚਮਚ ਆਪਾਂ ਲਸਣ ਦਾ ਪੇਸਟ ਐਡ ਕਰਾਂਗੇ। ਇੱਕ ਵਾਰੀ ਤੁਸੀਂ ਇਸ ਤਰ੍ਹਾਂ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੇ ਇੱਕ ਚਮਚ ਇਸ ਦੇ ਵਿੱਚ ਮੈਂ ਹਰੀਆਂ ਮਿਰਚਾਂ ਦਾ ਪੇਸਟ ਐਡ ਕਰ ਲਿਆ ਹੈ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਆਪਣੇ ਲਸਣ ਤੇ ਅਦਰਕ ਭੁੱਜ ਚੁੱਕੇ ਹਨ। ਹੁਣ ਇਸ ਦੇ ਵਿੱਚ ਆਪਾਂ ਜਿਹੜੇ ਬਰੀਕ ਕੱਟੇ ਹੋਏ ਪਿਆਜ਼ ਸਨ ਉਹਨਾਂ ਨੂੰ ਐਡ ਕਰ ਲਵਾਂਗੇ ਤੇ ਹੁਣ ਆਪਾਂ ਪਿਆਜ਼ਾਂ ਨੂੰ ਵੀ ਪਹਿਲਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਦੋਂ ਆਪਣੇ ਪਿਆਜ਼ਾਂ ਦਾ ਥੋੜਾ ਕੱਚਾਪਨ ਦੂਰ ਹੋ ਗਿਆ ਤੇ ਬਾਕੀ ਚੀਜ਼ਾਂ ਇਸ ਦੇ ਵਿੱਚ ਆਪਾਂ ਮਗਰੋਂ ਐਡ ਕਰਾਂਗੇ। ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਆਪਾਂ ਪਿਆਜ਼ਾਂ ਨੂੰ ਭੁੰਨਾਂਗੇ। ਦੂਸਰੀ ਸਾਈਡ ਤੇ ਆਪਾਂ ਕਰੇਲਿਆਂ ਨੂੰ ਵੀ ਵਿੱਚੋਂ ਵਿੱਚੋਂ ਹਿਲਾਈ ਜਾਵਾਂਗੇ ਤੇ ਚੈੱਕ ਕਰੀ ਜਾਵਾਂਗੇ ਕਿ ਉਹ ਸੜ ਨਾ ਜਾਣ। ਇਹ ਦੇਖੋ, ਹਲਕੇ ਸੇਕ ਤੇ ਪਕਾਵਾਂਗੇ ਤੇ ਬਹੁਤ ਹੀ ਜ਼ਿਆਦਾ ਵਧੀਆ ਪੱਕ ਕੇ ਤਿਆਰ ਹੁੰਦੇ ਹਨ। ਇਹ ਦੇਖੋ, ਹੁਣ ਇੱਧਰ ਆਪਣੇ ਪਿਆਜ਼ ਵੀ ਪੱਕ ਚੁੱਕੇ ਹਨ। ਹੁਣ ਇੱਥੇ ਆਪਾਂ ਜਿਹੜੀਆਂ ਕਰੇਲੇ ਦੀਆਂ ਛਿੱਲੜਾਂ ਹਨ ਉਹਨਾਂ ਨੂੰ ਇਸ ਦੇ ਵਿੱਚ ਐਡ ਕਰ ਦਵਾਂਗੇ ਤੇ ਹੁਣ ਇਹਨਾਂ ਨੂੰ ਵੀ ਆਪਾਂ ਭੁੰਨ ਲਵਾਂਗੇ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਿਓ ਕਰੇਲਿਆਂ ਦੀ ਸਬਜ਼ੀ, ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ ਤੇ ਸਭ ਨੂੰ ਬਹੁਤ ਜ਼ਿਆਦਾ ਪਸੰਦ ਵੀ ਆਵੇਗੀ। ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ ਕਿਉਂਕਿ ਬਿਲਕੁਲ ਵੀ ਕੜਵੇ ਨਹੀਂ ਬਣਨਗੇ। ਮੈਂ ਜਦੋਂ ਇਸ ਤਰ੍ਹਾਂ ਸਬਜ਼ੀ ਬਣਾਉਂਦੀ ਹਾਂ ਕਰੇਲਿਆਂ ਦੀ ਤੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਹਨ। ਜੇਕਰ ਮੈਂ ਸਿੰਪਲ ਤਰੀਕੇ ਦੇ ਨਾਲ ਬਣਾਵਾਂ ਤੇ ਉਹ ਉਹ ਥੋੜੀ ਜਿਹੀ ਘੱਟ ਖਾਂਦੇ ਹਨ। ਹੁਣ ਦੇਖੋ, ਇੱਥੇ ਆਪਣੇ ਕਰੇਲੇ ਵੀ ਬਹੁਤ ਵਧੀਆ ਹੁਣ ਪੱਕ ਚੁੱਕੇ ਹਨ। ਇਹਨਾਂ ਨੂੰ ਵੀ ਆਪਾਂ ਤੇਲ ਦੇ ਵਿੱਚੋਂ ਕੱਢ ਲਵਾਂਗੇ।
ਇਸ ਤਰ੍ਹਾਂ ਥੋੜਾ ਜਿਹਾ ਆਪਾਂ ਤੇਲ ਨਿਚੋੜ ਲਵਾਂਗੇ ਤੇ ਬਾਕੀ ਇਸ ਤਰ੍ਹਾਂ ਨਿਚੋੜ ਕੇ ਆਪਾਂ ਸਾਰੇ ਕਰੇਲੇ ਥਾਲੀ ਦੇ ਵਿੱਚ ਕੱਢ ਲਏ ਹਨ ਤੇ ਬਾਕੀ ਰਹਿੰਦੇ ਹੋਏ ਕਰੇਲੇ ਵੀ ਇਸੇ ਤਰ੍ਹਾਂ ਹੀ ਆਪਾਂ ਫਰਾਈ ਕਰ ਲਵਾਂਗੇ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਆਪਣੇ ਫੈਮਿਲੀ ਫਰੈਂਡਸ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਇਹ ਦੇਖੋ, ਇੱਧਰ ਆਪਣਾ ਮਸਾਲਾ ਵੀ ਭੁੱਜ ਰਿਹਾ ਹੈ। ਹੁਣ ਇਸ ਦੇ ਵਿੱਚ ਆਪਾਂ ਸਵਾਦ ਦੇ ਅਨੁਸਾਰ ਨਮਕ ਐਡ ਕਰਾਂਗੇ। ਅੱਧਾ ਚਮਚ ਇਸ ਦੇ ਵਿੱਚ ਮੈਂ ਲਾਲ ਮਿਰਚ ਪਾਊਡਰ ਐਡ ਕਰਾਂਗੀ, ਕਿਉਂਕਿ ਪਹਿਲਾਂ ਆਪਾਂ ਹਰੀਆਂ ਮਿਰਚਾਂ ਵੀ ਐਡ ਕੀਤੀਆਂ ਸਨ। ਅੱਧਾ ਚਮਚ ਇਸ ਦੇ ਵਿੱਚ ਮੈਂ ਹਲਦੀ ਪਾਊਡਰ ਐਡ ਕਰਾਂਗੀ ਤੇ ਹੁਣ ਇਸ ਨੂੰ ਆਪਾਂ ਭੁੰਨ ਲਵਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਕ੍ਰਿਸਪੀ ਕਰਾਂਗੇ ਤਾਂ ਹੀ ਕਰੇਲਿਆਂ ਦੇ ਵਿੱਚ ਇਸ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਵੇਗਾ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਆਪਣਾ ਕਰੇਲਿਆਂ ਦਾ ਮਸਾਲਾ ਬਹੁਤ ਹੀ ਜ਼ਿਆਦਾ ਵਧੀਆ ਭੁੱਜ ਕੇ ਤਿਆਰ ਹੋ ਚੁੱਕਾ ਹੈ। ਹੁਣ ਇਹਨਾਂ ਦੇ ਵਿੱਚ ਕੋਈ ਵੀ ਕਰਵਾਹਟ ਵਗੈਰਾ ਨਹੀਂ ਹੈ। ਹੁਣ ਇਸ ਨੂੰ ਆਪਾਂ ਠੰਡਾ ਕਰਨ ਲਈ ਰੱਖ ਦਵਾਂਗੇ ਤੇ ਆ ਦੂਸਰੀ ਸਾਈਡ ਤੇ ਆਪਣੇ ਸਾਰੇ ਕਰੇਲੇ ਵੀ ਫਰਾਈ ਹੋ ਚੁੱਕੇ ਹਨ। ਜਿਹੜੇ ਰਹਿੰਦੇ ਹਨ ਉਹ ਵੀ ਆਪਾਂ ਫਰਾਈ ਕਰ ਲਏ ਹਨ। ਮਸਾਲਾ ਵੀ ਆਪਣਾ ਬਿਲਕੁਲ ਠੰਡਾ ਹੋ ਚੁੱਕਾ ਹੈ। ਹੁਣ ਆਪਾਂ ਕਰੇਲਿਆਂ ਨੂੰ ਇਹਨਾਂ ਦੇ ਨਾਲ ਭਰ ਲਵਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਕਰੇਲੇ ਸਾਰੇ ਫਿਲ ਕਰ ਲਵਾਂਗੇ। ਜੇਕਰ ਤੁਸੀਂ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਇਸ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ, ਇੱਥੇ ਆਪਾਂ ਸਾਰੇ ਕਰੇਲੇ ਫਿਲ ਕਰ ਲਏ ਹਨ ਤੇ ਬਹੁਤ ਹੀ ਜ਼ਿਆਦਾ ਜੰਮੀ ਤੇ ਟੇਸਟੀ ਬਣ ਕੇ ਤਿਆਰ ਹੋਏ ਹਨ। ਤੁਸੀਂ ਦੇਖ ਵੀ ਸਕਦੇ ਹੋ ਕਿ ਕਿੰਨੇ ਜ਼ਿਆਦਾ ਵਧੀਆ ਲੱਗ ਰਹੇ ਹਨ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਕਰੇਲਿਆਂ ਦੀ ਰੈਸਪੀ ਕਿੱਦਾਂ ਦੀ ਲੱਗੀ। ਜੇਕਰ ਵਧੀਆ ਲੱਗੀ ਤੇ ਇੱਕ ਲਾਈਕ ਜ਼ਰੂਰ ਕਰਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।